ਜਿਹੜੇ ਜਿਹੜੇ ਕੰਮਾਂ ਤੋਂ ਸਾਨੂੰ ਰੋਕਿਆ ਗਿਆ ਨਾ, ਅਸੀਂ ਉਹੀ ਉਹੀ ਕੰਮ ਜ਼ਰੂਰ ਕਰਨੇ ਹੁੰਦੇ ਨੇ। ਪੰਥ ਦੀ ਰਹਿਤ ਮਰਿਆਦਾ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਕਿ ਮਰ ਚੁੱਕੇ ਪ੍ਰਾਣੀ ਦੇ ਫੁੱਲ, ਜਿਨ੍ਹਾਂ ਨੂੰ ਅਸਤ ਵੀ ਕਹਿ ਦਿੰਦੇ ਨੇ, ਪਤਾਲਪੁਰੀ ਪਾਉਣੇ, ਭਾਵ ਕੀਰਤਪੁਰ ਪਾਉਣੇ, ਨਾਲ ਲਿਖਿਆ ਕਰਤਾਰਪੁਰ ਪਾਉਣੇ ਮਨਮਤ ਹੈ। ਤੇ ਨਾਲ ਇਹ ਵੀ ਲਿਖਿਆ ਹੋਇਆ ਕਿ ਅਸਤ ਚੁਗਣਾ ਹੀ ਨਹੀਂ, ਫੁੱਲ ਚੁਗਣੇ ਹੀ ਨਹੀਂ, ਸਾਰੇ ਅੰਗੀਠੇ ਦੀ ਇਕੱਠਿਆਂ ਸੰਭਾਲ ਕਰ ਲੈਣੀ ਹੈ ਅਤੇ ਨੇੜੇ ਕਿਤੇ ਚੱਲਦੇ ਪਾਣੀ ਦੇ ਵਿੱਚ ਬਹਾ ਦਿੱਤਾ ਜਾਵੇ, ਜਾਂ ਟੋਆ ਪੁੱਟ ਕੇ ਉਸ ਦੇ ਵਿੱਚ ਅਸਤ ਪਾ ਕੇ ਮਿੱਟੀ ਜਿਹੜੀ ਆ ਪੱਧਰੀ ਕਰ ਦਿੱਤੀ ਜਾਵੇ। ਇਹ ਲਿਖਿਆ ਹੋਇਆ, ਪਰ ਸਮਝੇ ਕੌਣ? ਢੇਰਾਂ ਦੇ ਢੇਰ ਲਿਆ ਕੇ ਅਸੀਂ ਕੱਪੜਿਆਂ ਦੇ ਸੁੱਟ ਦਿੰਨੇ ਆ ਇਸ ਜਗ੍ਹਾ ਤੇ, ਖੁੰਡੀਆਂ ਸੁੱਟ ਗਏ। ਮੈਂ ਅੱਗੇ ਵੀ ਬੋਲਿਆ ਸੀ, ਕੀ ਕੀ ਲਿਆ ਕੇ ਇੱਥੇ ਸੁੱਟ ਦਿੱਤਾ ਜਾਂਦਾ, ਐਕਸਰੇ ਸੁੱਟ ਗਏ, ਦਵਾਈਆਂ ਸੁੱਟ ਗਏ। ਤੇ ਮੈਂ ਕਹਿਣਾ ਹੁੰਨਾ, ਬੇਬੇ ਦੀਆਂ ਬਾਲੀਆਂ ਵੀ ਸੁੱਟ ਜਿਆ ਕਰੋ, ਬਾਪੂ ਦਾ ਕੜਾ ਵੀ ਸੁੱਟ ਦਿਆ ਕਰੋ, ਸ਼ਾਂਪਾਂ ਵੀ ਲਿਆ ਕੇ ਸੋਨੇ ਦੀਆਂ ਇੱਥੇ ਸੁੱਟ ਜਾਓ। ਰਜਿਸਟਰੀ ਜਿਹੜੀ ਬਾਪੂ ਦੀ ਹੁੰਦੀ ਆ ਨਾ, ਜਗ੍ਹਾ ਦੀ, ਜ਼ਮੀਨ ਦੀ, ਉਹ ਵੀ ਲਿਆ ਕੇ ਪਾੜ ਕੇ ਸੁੱਟ ਦਿਓ ਇੱਥੇ। ਫਿਰ ਜਦ ਸਾਰਾ ਕੁਝ ਸੁੱਟਣਾ, ਫਿਰ ਉਹ ਵੀ ਲਿਆ ਕੇ ਸੁੱਟੋ। ਇੱਥੇ ਪ੍ਰਬੰਧਕਾਂ ਨੂੰ ਲਿਆ ਲਿਆ ਕੇ ਜਾਲਣੇ ਪੈਂਦੇ ਨੇ। ਇੱਕ ਗੱਲ ਹੋਰ, ਐਸਜੀਪੀਸੀ ਕੀ ਕਰਦੀ ਹੈ? ਇਹ ਜਗ੍ਹਾ ਜਿਹੜੀ ਹੈ ਪਤਾਲਪੁਰੀ, ਐਸਜੀਪੀਸੀ ਦੇ ਅੰਡਰ ਹੈਗੀ ਆ। ਕਦੇ ਉਹਨਾਂ ਨੇ ਪ੍ਰਚਾਰ ਕੀਤਾ ਵੀ ਭਾਈ ਇੱਥੇ ਆਉਣਾ ਮਨਮਤ ਹੈ? ਇੱਕ ਤਕੜਾ ਰੁਜ਼ਗਾਰ ਖੜ੍ਹਾ ਕੀਤਾ ਹੋਇਆ, ਇੱਕ ਤਕੜੀ ਦੁਕਾਨਦਾਰੀ ਬਣਾਈ ਬੈਠੇ ਹਾਂ ਅਸੀਂ ਇੱਥੇ। ਗੁਰੂ ਦੀ ਕੌਣ ਮੰਨੇ? ਜਿਹੜੇ ਜਿਹੜੇ ਕੰਮਾਂ ਤੋਂ ਸਾਨੂੰ ਰੋਕਿਆ ਗਿਆ ਨਾ, ਅਸੀਂ ਉਹੀ ਉਹੀ ਕੰਮ ਜ਼ਰੂਰ ਕਰਨੇ ਹੁੰਦੇ ਨੇ। ਪੰਥ ਦੀ ਰਹਿਤ ਮਰਿਆਦਾ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਕਿ ਮਰ ਚੁੱਕੇ ਪ੍ਰਾਣੀ ਦੇ ਫੁੱਲ, ਜਿਨ੍ਹਾਂ ਨੂੰ ਅਸਤ ਵੀ ਕਹਿ ਦਿੰਦੇ ਨੇ, ਪਤਾਲਪੁਰੀ ਪਾਉਣੇ, ਭਾਵ ਕੀਰਤਪੁਰ ਪਾਉਣੇ, ਨਾਲ ਲਿਖਿਆ ਕਰਤਾਰਪੁਰ ਪਾਉਣੇ ਮਨਮਤ ਹੈ। ਤੇ ਨਾਲ ਇਹ ਵੀ ਲਿਖਿਆ ਹੋਇਆ ਕਿ ਅਸਤ ਚੁਗਣਾ ਹੀ ਨਹੀਂ, ਫੁੱਲ ਚੁਗਣੇ ਹੀ ਨਹੀਂ, ਸਾਰੇ ਅੰਗੀਠੇ ਦੀ ਇਕੱਠਿਆਂ ਸੰਭਾਲ ਕਰ ਲੈਣੀ ਹੈ ਅਤੇ ਨੇੜੇ ਕਿਤੇ ਚੱਲਦੇ ਪਾਣੀ ਦੇ ਵਿੱਚ ਬਹਾ ਦਿੱਤਾ ਜਾਵੇ, ਜਾਂ ਟੋਆ ਪੁੱਟ ਕੇ ਉਸ ਦੇ ਵਿੱਚ ਅਸਤ ਪਾ ਕੇ ਮਿੱਟੀ ਜਿਹੜੀ ਆ ਪੱਧਰੀ ਕਰ ਦਿੱਤੀ ਜਾਵੇ। ਇਹ ਲਿਖਿਆ ਹੋਇਆ, ਪਰ ਸਮਝੇ ਕੌਣ? ਢੇਰਾਂ ਦੇ ਢੇਰ ਲਿਆ ਕੇ ਅਸੀਂ ਕੱਪੜਿਆਂ ਦੇ ਸੁੱਟ ਦਿੰਨੇ ਆ ਇਸ ਜਗ੍ਹਾ ਤੇ, ਖੁੰਡੀਆਂ ਸੁੱਟ ਗਏ। ਮੈਂ ਅੱਗੇ ਵੀ ਬੋਲਿਆ ਸੀ, ਕੀ ਕੀ ਲਿਆ ਕੇ ਇੱਥੇ ਸੁੱਟ ਦਿੱਤਾ ਜਾਂਦਾ, ਐਕਸਰੇ ਸੁੱਟ ਗਏ, ਦਵਾਈਆਂ ਸੁੱਟ ਗਏ। ਤੇ ਮੈਂ ਕਹਿਣਾ ਹੁੰਨਾ, ਬੇਬੇ ਦੀਆਂ ਬਾਲੀਆਂ ਵੀ ਸੁੱਟ ਜਿਆ ਕਰੋ, ਬਾਪੂ ਦਾ ਕੜਾ ਵੀ ਸੁੱਟ ਦਿਆ ਕਰੋ, ਸ਼ਾਂਪਾਂ ਵੀ ਲਿਆ ਕੇ ਸੋਨੇ ਦੀਆਂ ਇੱਥੇ ਸੁੱਟ ਜਾਓ। ਰਜਿਸਟਰੀ ਜਿਹੜੀ ਬਾਪੂ ਦੀ ਹੁੰਦੀ ਆ ਨਾ, ਜਗ੍ਹਾ ਦੀ, ਜ਼ਮੀਨ ਦੀ, ਉਹ ਵੀ ਲਿਆ ਕੇ ਪਾੜ ਕੇ ਸੁੱਟ ਦਿਓ ਇੱਥੇ। ਫਿਰ ਜਦ ਸਾਰਾ ਕੁਝ ਸੁੱਟਣਾ, ਫਿਰ ਉਹ ਵੀ ਲਿਆ ਕੇ ਸੁੱਟੋ। ਇੱਥੇ ਪ੍ਰਬੰਧਕਾਂ ਨੂੰ ਲਿਆ ਲਿਆ ਕੇ ਜਾਲਣੇ ਪੈਂਦੇ ਨੇ। ਇੱਕ ਗੱਲ ਹੋਰ, ਐਸਜੀਪੀਸੀ ਕੀ ਕਰਦੀ ਹੈ? ਇਹ ਜਗ੍ਹਾ ਜਿਹੜੀ ਹੈ ਪਤਾਲਪੁਰੀ, ਐਸਜੀਪੀਸੀ ਦੇ ਅੰਡਰ ਹੈਗੀ ਆ। ਕਦੇ ਉਹਨਾਂ ਨੇ ਪ੍ਰਚਾਰ ਕੀਤਾ ਵੀ ਭਾਈ ਇੱਥੇ ਆਉਣਾ ਮਨਮਤ ਹੈ? ਇੱਕ ਤਕੜਾ ਰੁਜ਼ਗਾਰ ਖੜ੍ਹਾ ਕੀਤਾ ਹੋਇਆ, ਇੱਕ ਤਕੜੀ ਦੁਕਾਨਦਾਰੀ ਬਣਾਈ ਬੈਠੇ ਹਾਂ ਅਸੀਂ ਇੱਥੇ। ਗੁਰੂ ਦੀ ਕੌਣ ਮੰਨੇ?
ਜਿਹੜੇ ਜਿਹੜੇ ਕੰਮਾਂ ਤੋਂ ਸਾਨੂੰ ਰੋਕਿਆ ਗਿਆ ਨਾ, ਅਸੀਂ ਉਹੀ ਉਹੀ ਕੰਮ ਜ਼ਰੂਰ ਕਰਨੇ ਹੁੰਦੇ ਨੇ। ਪੰਥ ਦੀ ਰਹਿਤ ਮਰਿਆਦਾ ਦੇ ਵਿੱਚ ਖਾਸ ਤੌਰ ਤੇ ਲਿਖਿਆ ਗਿਆ ਕਿ ਮਰ ਚੁੱਕੇ ਪ੍ਰਾਣੀ ਦੇ ਫੁੱਲ, ਜਿਨ੍ਹਾਂ ਨੂੰ ਅਸਤ ਵੀ ਕਹਿ ਦਿੰਦੇ ਨੇ, ਪਤਾਲਪੁਰੀ ਪਾਉਣੇ, ਭਾਵ ਕੀਰਤਪੁਰ ਪਾਉਣੇ, ਨਾਲ ਲਿਖਿਆ ਕਰਤਾਰਪੁਰ ਪਾਉਣੇ ਮਨਮਤ ਹੈ। ਤੇ ਨਾਲ ਇਹ ਵੀ ਲਿਖਿਆ ਹੋਇਆ ਕਿ ਅਸਤ ਚੁਗਣਾ ਹੀ ਨਹੀਂ, ਫੁੱਲ ਚੁਗਣੇ ਹੀ ਨਹੀਂ, ਸਾਰੇ ਅੰਗੀਠੇ ਦੀ ਇਕੱਠਿਆਂ ਸੰਭਾਲ ਕਰ ਲੈਣੀ ਹੈ ਅਤੇ ਨੇੜੇ ਕਿਤੇ ਚੱਲਦੇ ਪਾਣੀ ਦੇ ਵਿੱਚ ਬਹਾ ਦਿੱਤਾ ਜਾਵੇ ਜਾਂ ਟੋਆ ਪੁੱਟ ਕੇ ਉਸ ਦੇ ਵਿੱਚ ਅਸਤ ਪਾ ਕੇ ਮਿੱਟੀ ਜਿਹੜੀ ਹੈ ਪੱਧਰੀ ਕਰ ਦਿੱਤੀ ਜਾਵੇ। ਇਹ ਲਿਖਿਆ ਹੋਇਆ, ਪਰ ਸਮਝੇ ਕੌਣ? ਢੇਰਾਂ ਦੇ ਢੇਰ ਲਿਆ ਕੇ ਅਸੀਂ ਕੱਪੜਿਆਂ ਦੇ ਸੁੱਟ ਦਿੰਨੇ ਆ ਇਸ ਜਗ੍ਹਾ ਤੇ, ਖੁੰਡੀਆਂ ਸੁੱਟ ਗਏ। ਮੈਂ ਅੱਗੇ ਵੀ ਬੋਲਿਆ ਸੀ, ਕੀ ਕੀ ਲਿਆ ਕੇ ਇੱਥੇ ਸੁੱਟ ਦਿੱਤਾ ਜਾਂਦਾ, ਐਕਸਰੇ ਸੁੱਟ ਗਏ, ਦਵਾਈਆਂ ਸੁੱਟ ਗਏ। ਤੇ ਮੈਂ ਕਹਿਣਾ ਹੁੰਨਾ, ਬੇਬੇ ਦੀਆਂ ਬਾਲੀਆਂ ਵੀ ਸੁੱਟ ਜਿਆ ਕਰੋ, ਬਾਪੂ ਦਾ ਕੜਾ ਵੀ ਸੁੱਟ ਦਿਆ ਕਰੋ, ਸ਼ਾਂਪਾਂ ਵੀ ਲਿਆ ਕੇ ਸੋਨੇ ਦੀਆਂ ਇੱਥੇ ਸੁੱਟ ਜਾਓ। ਰਜਿਸਟਰੀ ਜਿਹੜੀ ਬਾਪੂ ਦੀ ਹੁੰਦੀ ਆ ਨਾ, ਜਗ੍ਹਾ ਦੀ, ਜ਼ਮੀਨ ਦੀ, ਉਹ ਵੀ ਲਿਆ ਕੇ ਪਾੜ ਕੇ ਸੁੱਟ ਦਿਓ ਇੱਥੇ। ਫਿਰ ਜਦ ਸਾਰਾ ਕੁਝ ਸੁੱਟਣਾ, ਫਿਰ ਉਹ ਵੀ ਲਿਆ ਕੇ ਸੁੱਟੋ। ਇੱਥੇ ਪ੍ਰਬੰਧਕਾਂ ਨੂੰ ਲਿਆ ਲਿਆ ਕੇ ਜਾਲਣੇ ਪੈਂਦੇ ਨੇ। ਇੱਕ ਗੱਲ ਹੋਰ, ਐਸਜੀਪੀਸੀ ਕੀ ਕਰਦੀ ਹੈ? ਇਹ ਜਗ੍ਹਾ ਜਿਹੜੀ ਹੈ ਪਤਾਲਪੁਰੀ, ਐਸਜੀਪੀਸੀ ਦੇ ਅੰਡਰ ਹੈਗੀ ਆ। ਕਦੇ ਉਹਨਾਂ ਨੇ ਪ੍ਰਚਾਰ ਕੀਤਾ ਵੀ ਭਾਈ ਇੱਥੇ ਆਉਣਾ ਮਨਮਤ ਹੈ? ਇੱਕ ਤਕੜਾ ਰੁਜ਼ਗਾਰ ਖੜਾ ਕੀਤਾ ਹੋਇਆ, ਇੱਕ ਤਕੜੀ ਦੁਕਾਨਦਾਰੀ ਬਣਾਈ ਬੈਠੇ ਹਾਂ ਅਸੀਂ ਇੱਥੇ। ਗੁਰੂ ਦੀ ਕੌਣ ਮੰਨੇ?